ਮਹਲਾ ਦੂਜਾ।
ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਕ ਨਾ ਹੁਕਮ ਸਮਾਇ ਲੈ, ਇਕ ਨਾ ਹੁਕਮੇ ਕਰੇ ਵਿਨਾਸ਼। ਇਕ ਨਾ ਪਾਣੇ ਕੱਢ ਲੈ, ਇਕ ਨਾ ਮਾਇਆ ਵਿੱਚ ਨਿਵਾਸ। ਏ ਵੀ ਆਖ ਨ ਜਾਪਈ ਜੇ ਕਿਸੇ ਆਣੇ ਦਾ।
ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪਰਗਾਸ। ਪਉੜੀ। ਨਾਨਕ ਜੀ ਉਪਾਇ ਕੈ ਲਿਖ ਨਾਵੈ, ਧਰਮ ਬਾਹਲਿਆ ਤੇ ਸੱਚੇ ਹੀ ਸੱਚ ਨਿਬੜੈ।
ਨਾਨਕ ਜੀ ਉਪਾਇ ਕੈ
ਚੁਣ ਵਖ ਕੱਢੇ ਜਜ ਮਾਲਿਆ, ਥਾਉ ਨ ਪਾਇਨ ਕੂੜਿਆਰ।
ਚੁਣ ਵਖ ਕੱਢੇ ਸਚ ਮੋਹ
ਮੁਕਾਲੈ ਦੋਜਕ ਚਾਲਿਆ, ਤ੍ਰਿਨਾਇ ਰਤੇ ਸਿਜਣ ਗਏ ਹਾਰ ਗਏ ਸੇ ਠੱਕਣ ਵਾਲਿਆ।
ਹਾਰ ਗਏ ਸੇ ਠੱਕਣ ਵਾਲਿਆ।
ਲਿਖ ਨਾਵੈ ਧਰਮ ਬਹਾਲਿਆ, ਧਰਮ ਬਹਾਲਿਆ।
ਹਲਿਆ।